ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਜ਼ਿਗ ਜ਼ੈਗ ਇਸ ਤਰ੍ਹਾਂ ਦਾ ਬਾਰਡਰ ਡਿਜ਼ਾਈਨ ਲੈ ਕੇ ਆਈ ਹਾਂ। ਜਿਹੜਾ ਆਪਣਾ ਇਹ ਬਾਰਡਰ ਬਣਾਉਣਾ ਬਹੁਤ ਹੀ ਜ਼ਿਆਦਾ ਈਜੀ ਹੈ, ਸਿਰਫ 9-10 ਸਲਾਈਆਂ 'ਚ ਆਪਣਾ ਇਹ ਕੰਪਲੀਟ ਹੋ ਜਾਂਦਾ ਹੈ। ਤੇ ਜਦੋਂ ਆਪਾਂ ਇਹਦੇ ਵਾਸਤੇ ਕੁੰਡੇ ਲੈਣੇ ਆ, 9 ਦੇ ਮਲਟੀਪਲ 8 ਕੁੰਡੇ ਆਪਾਂ ਵਾਧੂ ਰੱਖਣੇ, ਜਿਵੇਂ 9 9 9 ਇਸ ਤਰ੍ਹਾਂ ਕਰਕੇ ਜਿੰਨੇ ਵੀ ਕੁੰਡੇ ਆਪਾਂ ਨੂੰ ਚਾਹੀਦੇ ਹੋਣਗੇ 8 ਕੁੰਡੇ ਆਪਾਂ ਵਾਧੂ ਰੱਖ ਲੈਣੇ ਆ, ਤਾਂ ਜਿਹੜਾ ਆਪਣਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ। ਜਿੰਨੇ ਕੁੰਡੇ ਤੁਸੀਂ ਜ਼ਿਆਦਾ ਲਓਗੇ ਓਨੇ ਜਿਹੜੇ ਕਟਾਂ ਜ਼ਿਆਦਾ ਬਣ ਜਾਣਗੇ। ਇੱਥੇ ਮੇਰੇ ਕੋਲ 35 ਕੁੰਡੇ ਆ, ਇਸ ਲਈ ਜਿਹੜੇ 1 2 3 4 ਕਟਾਂ ਬਣੀ ਆਪਣੇ, ਠੀਕ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਕਿਸੇ ਵੀ ਪ੍ਰੋਜੈਕਟ ਲਈ ਤੁਸੀਂ ਇਹਨੂੰ ਵਰਤ ਸਕਦੇ ਆ, ਜਿਵੇਂ ਆਪਣੀ ਕੋਈ ਜੈਕਟ ਬਣਾ ਰਹੇ ਆ ਤਾਂ ਨੀਚੇ ਇਸ ਤਰ੍ਹਾਂ ਦਾ ਬਣਾ ਕੇ ਜ਼ਿਗ ਜ਼ੈਗ ਬਾਰਡਰ ਉੱਪਰ ਕੋਈ ਸਿੱਧੀਆਂ ਸਲਾਈਆਂ ਜਾਂ ਕੋਈ ਡਿਜ਼ਾਈਨ ਇਸ ਤਰ੍ਹਾਂ ਆਪਣੀ ਜੈਕਟ ਸ਼ੁਰੂ ਕਰ ਸਕਦੇ ਆ, ਜਾਂ ਕੋਈ ਬੇਬੀ ਪ੍ਰੋਜੈਕਟ ਬਣਾ ਰਹੇ ਆ ਤਾਂ ਉਹਦੇ ਲਈ ਜਿਹੜਾ ਆਪਣਾ ਇਹ ਬਾਰਡਰ ਹੈ ਬਣਾ ਸਕਦੇ ਆ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਹਨੂੰ ਬਣਾਉਣਾ। ਤਾਂ ਇਹਦੇ ਲਈ ਜਿਹੜੇ ਮੈਂ 9 ਦੇ ਮਲਟੀਪਲ 8 ਕੁੰਡੇ ਵਾਧੂ 35 ਕੁੰਡੇ ਲਏ ਇੱਥੇ, 9 9 9 ਤੇ 8 ਕੁੰਡੇ ਵਾਧੂ ਲੈ ਲੈਣੇ ਆਪਾਂ, ਤਾਂ ਆਪਣਾ ਜਿਹੜਾ ਇਹ ਡਿਜ਼ਾਈਨ ਹੈ ਸੈੱਟ ਹੋ ਜਾਂਦਾ, ਠੀਕ ਹੈ। 35 ਕੁੰਡੇ ਪਾਉਣ ਤੋਂ ਬਾਅਦ ਤੁਸੀਂ ਕੁੰਡੇ ਜਿਹੜੇ ਇਸੇ ਤਰ੍ਹਾਂ ਲੈਣੇ ਆ, 9 ਦੇ ਮਲਟੀਪਲ 8 ਕੁੰਡੇ ਵਾਧੂ। ਸਿੱਧੇ ਪਾਸੇ ਤੋਂ ਆਪਣੀ ਪਹਿਲੀ ਸਿਲਾਈ, ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ। ਪਹਿਲੀ ਸਿਲਾਈ ਆਪਣੀ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ ਇਸ ਤਰ੍ਹਾਂ। ਤਾਂ ਇਸੇ ਤਰ੍ਹਾਂ ਮੈਂ ਇਹ ਪਹਿਲੀ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ। ਸਾਰੀ ਸਿਲਾਈ ਸਿੱਧੀ ਬਣਾਵਾਂਗੇ ਆਪਾਂ। ਸਿੱਧੇ ਪਾਸੇ ਤੋਂ ਇੱਕ ਸਿਲਾਈ ਆਪਣੀ ਬਣਾ ਕੇ ਆਪਾਂ ਜਿਹੜੀ ਕੰਪਲੀਟ ਕਰ ਲੈਣੀ ਇਸ ਤਰ੍ਹਾਂ ਸਾਰੀ ਸਿਲਾਈ ਸਿੱਧੀ। ਹੁਣ ਆਪਾਂ ਆ ਗਏ ਦੂਸਰੇ ਪਾਸੇ ਤੇ ਉਲਟੀ ਸਾਈਡ ਤੇ, ਇੱਧਰੋਂ ਵੀ ਆਪਾਂ ਸਾਰੀ ਸਿਲਾਈ ਜਿਹੜੀ ਸਿੱਧੀ ਬਣਾਉਣੀ ਹੈ ਇਸ ਤਰ੍ਹਾਂ ਕਰਕੇ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ ਹੈ। ਦੂਸਰੀ ਸਿਲਾਈ ਉਲਟ ਪਾਸੇ ਤੋਂ।
ਤਾਂ ਇਸੇ ਤਰ੍ਹਾਂ ਮੈਂ ਦੂਸਰੀ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ। ਫਿਰ ਆਪਾਂ ਤੀਸਰੀ ਸਿਲਾਈ ਸਿੱਧੇ ਪਾਸੇ ਤੋਂ, ਤੀਸਰੀ ਸਿਲਾਈ ਵੀ ਸਿੱਧੀ, ਚੌਥੀ ਸਿਲਾਈ ਉਲਟ ਪਾਸੇ ਤੋਂ, ਇਹਨੂੰ ਵੀ ਆਪਾਂ ਸਿੱਧੀ ਬਣਾਵਾਂਗੇ। ਪੰਜਵੀਂ ਸਿਲਾਈ ਜਿਹੜੀ ਸਿੱਧੇ ਪਾਸੇ ਤੋਂ ਆਪਾਂ ਸਿੱਧੀ ਬਣਾ ਕੇ ਫਿਰ ਛੇਵੀਂ ਸਿਲਾਈ ਉਲਟ ਪਾਸੇ ਤੋਂ ਮੈਂ ਤੁਹਾਨੂੰ ਦੱਸੂੰਗੀ ਕਿ ਇਸ ਤਰ੍ਹਾਂ ਬਣਾਉਣੀ। ਪਹਿਲਾਂ ਮੈਂ 5 ਸਿਲਾਈਆਂ ਕੰਪਲੀਟ ਕਰਦੀ ਹਾਂ। 5 ਸਿਲਾਈਆਂ ਆਪਾਂ ਸਿੱਧੀਆਂ ਬਣਾਉਣੀਆਂ, ਸਿੱਧੇ ਪਾਸੇ ਤੋਂ ਵੀ ਤੇ ਉਲਟ ਪਾਸੇ ਤੋਂ ਵੀ। 5 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਛੇਵੀਂ ਸਿਲਾਈ ਬਣਾਵਾਂਗੇ ਉਲਟ ਪਾਸੇ ਤੋਂ। ਛੇਵੀਂ ਸਿਲਾਈ ਆਪਾਂ ਉਲਟ ਪਾਸੇ ਤੋਂ ਉਲਟੀ ਬਣਾਉਣੀ ਹੈ। ਸਾਰੀ ਸਿਲਾਈ ਆਪਾਂ ਪਹਿਲਾਂ ਆਪਾਂ ਸਿੱਧੀਆਂ ਸਿਲਾਈਆਂ ਬਣਾਉਂਦੇ ਆ ਰਹੇ ਹਾਂ, ਹੁਣ ਛੇਵੀਂ ਸਿਲਾਈ ਆਪਾਂ ਸਾਰੀ ਉਲਟ ਪਾਸੇ ਤੋਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ, ਸਾਰੀ ਸਿਲਾਈ ਉਲਟੀ। ਹੁਣ ਆਪਾਂ ਸੱਤਵੀਂ ਸਿਲਾਈ ਬਣਾਉਣੀ ਸਿੱਧੇ ਪਾਸੇ ਤੋਂ, ਤਾਂ ਸੱਤਵੀਂ ਸਿਲਾਈ ਆਪਾਂ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ ਸਿੱਧੇ ਪਾਸੇ ਤੋਂ। ਅੱਠਵੀਂ ਸਿਲਾਈ ਉਲਟ ਪਾਸੇ ਤੋਂ ਆਪਣੀ ਬਣੂਗੀ ਉਲਟੀ। 2 ਸਿਲਾਈਆਂ ਬਣਾ ਕੇ ਆਪਾਂ ਇਹ ਕੰਪਲੀਟ ਕਰਦੇ ਹਾਂ, ਫਿਰ ਨੌਵੀਂ ਸਿਲਾਈ ਤੋਂ ਬਣਾਵਾਂਗੇ। 8 ਸਿਲਾਈਆਂ ਆਪਣੀਆਂ ਹੁਣ ਕੰਪਲੀਟ ਹੋ ਗਈਆਂ ਇੱਥੇ। ਹੁਣ ਆਪਾਂ ਨੌਵੀਂ ਸਿਲਾਈ ਬਣਾਵਾਂਗੇ ਡਿਜ਼ਾਈਨ ਦੀ। ਪਹਿਲਾਂ ਆਪਾਂ ਜਿਹੜੀਆਂ 5 ਸਿਲਾਈਆਂ ਇਸ ਤਰ੍ਹਾਂ ਦੋਨਾਂ ਪਾਸਿਆਂ ਤੋਂ ਸਿੱਧੀਆਂ ਬਣਾਈਆਂ, ਤਾਂ ਜਿਹੜੀਆਂ ਆਪਣੀਆਂ ਇਹ 2 ਲਾਈਨਾਂ ਉਲਟੀਆਂ ਬਣ ਕੇ ਆ ਜਾਂਦੀਆਂ। ਤੇ ਫਿਰ ਉਸ ਤੋਂ ਬਾਅਦ ਆਪਾਂ ਇੱਕ ਸਿੱਧੀ ਇੱਕ ਉਲਟੀ ਸਿਲਾਈ ਇਸ ਤਰ੍ਹਾਂ ਬਣਾਈ। 8 ਸਿਲਾਈਆਂ ਆਪਾਂ ਇਹ ਕੰਪਲੀਟ ਕਰ ਲਈਆਂ। ਹੁਣ ਆਪਾਂ ਨੌਵੀਂ ਸਿਲਾਈ ਬਣਾਵਾਂਗੇ। 9-9 ਕੁੰਡਿਆਂ ਦਾ ਆਪਣਾ ਡਿਜ਼ਾਈਨ। ਪਹਿਲਾਂ ਆਪਾਂ 8 ਕੁੰਡੇ ਸਿੱਧੇ ਬਣਾਵਾਂਗੇ। 1, 2, 3, 4, 5, 6, 7, 8। ਨੌਵੀਂ ਸਿਲਾਈ 'ਚ ਆਪਾਂ ਬਾਰਡਰ ਦੀ ਸ਼ੇਪ ਦੇਵਾਂਗੇ। ਹੁਣ ਜਿਹੜਾ ਆਪਣਾ ਇਹ ਨੌਵਾਂ ਕੁੰਡਾ, ਆਪਾਂ ਸਿਲਾਈ ਨੂੰ ਇਸ ਤਰ੍ਹਾਂ ਨੀਚੇ ਦੀ ਲੈ ਕੇ ਜਾਣਾ, ਤੇ ਜਿਹੜਾ ਆਪਣਾ ਨੌਵਾਂ ਕੁੰਡਾ ਹੈ ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਕਰਕੇ ਲੈ ਆਉਣਾ ਇਸ ਤਰ੍ਹਾਂ। ਫਿਰ ਵਾਪਸ ਆਪਾਂ ਇਸੇ ਸਿਲਾਈ ਤੇ ਲੈ ਆਉਣਾ ਇਹਨੂੰ ਇਸ ਤਰ੍ਹਾਂ ਕਰਕੇ। ਫਿਰ ਇਹਨੂੰ ਆਪਾਂ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਥ੍ਰੈਡ ਆਪਾਂ ਪਿੱਛੇ ਹੀ ਰੱਖਣਾ।
ਤਾਂ ਇਹ ਬਾਰਡਰ ਦੀ ਸ਼ੇਪ ਆ ਜੂਗੀ ਇਸ ਤਰ੍ਹਾਂ। ਫਿਰ 8 ਕੁੰਡੇ ਬਣਾਵਾਂਗੇ ਸਿੱਧੇ, 1, 2, 3, 4, 5, 6, 7, 8। ਹੁਣ ਨੌਵਾਂ ਕੁੰਡਾ ਆਪਾਂ ਫੇਰ ਇਸੇ ਤਰ੍ਹਾਂ ਬਣਾਉਣਾ। ਸਿਲਾਈ ਨੂੰ ਆਪਾਂ ਇਸ ਤਰ੍ਹਾਂ ਨੀਚੇ ਦੀ ਲੈ ਕੇ ਜਾਣਾ, ਇਸ ਤਰ੍ਹਾਂ। ਇਹ ਕੁੰਡਾ ਆਪਾਂ ਇਸ ਸਿਲਾਈ ਉੱਪਰ ਲੈ ਆਉਣਾ ਇਸ ਤਰ੍ਹਾਂ ਕਰਕੇ। ਵਾਪਸ ਫੇਰ ਆਪਾਂ ਇਸੇ ਸਿਲਾਈ ਤੇ ਕਰ ਦੇਣਾ ਇਹਨੂੰ, ਫਿਰ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ ਕਰਕੇ। ਫੇਰ ਅੱਗੇ ਆਪਾਂ 8 ਕੁੰਡੇ ਸਿੱਧੇ ਬਣਾਵਾਂਗੇ, 1, 2, 3, 4, 5, 6, 7, 8। ਨੌਵਾਂ ਕੁੰਡਾ ਫੇਰ ਉਸੇ ਤਰ੍ਹਾਂ ਆਪਾਂ ਸਿਲਾਈ ਨੂੰ ਇਸ ਤਰ੍ਹਾਂ ਆਪਾਂ ਲੈ ਕੇ ਜਾਣਾ ਤੇ ਇਹ ਕੁੰਡਾ ਨੌਵਾਂ ਆਪਾਂ ਇਸ ਤਰ੍ਹਾਂ ਲੈ ਆਉਣਾ। ਫੇਰ ਆਪਾਂ ਇਸੇ ਸਿਲਾਈ ਤੇ ਇਹਨੂੰ ਕਰ ਲੈਣਾ ਤੇ ਸਿੱਧਾ ਬਣਾ ਦੇਣਾ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ। ਫਿਰ ਅੱਗੇ ਆਪਣੇ 8 ਕੁੰਡੇ ਲਾਸਟ ਵਾਲੇ ਸਿੱਧੇ ਆ ਜਾਣਗੇ, 1, 2, 3, 4, 5, 6, 7, 8। ਤਾਂ ਇਸ ਤਰ੍ਹਾਂ ਇਹ ਬਾਰਡਰ ਵਾਲੇ ਕਟਾਂ ਜਿਹੇ ਬਣਦੇ ਜਾਂਦੇ ਆ ਇਸ ਤਰ੍ਹਾਂ। ਜਿੰਨੇ ਕੁੰਡੇ ਤੁਹਾਡੇ ਕੋਲ ਜ਼ਿਆਦਾ ਹੋਣਗੇ, ਓਨੇ ਜਿਹੜੇ ਕਟਾਂ ਆਪਣੇ ਜ਼ਿਆਦਾ ਬਣ ਜਾਣਗੇ। ਮੇਰੇ ਕੋਲ ਇੱਥੇ 35 ਕੁੰਡੇ ਸੀ, ਤਾਂ ਜਿਹੜੇ 1, 2, 3, 4 ਕਟਾਂ ਬਣ ਗਏ ਆਪਣੇ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ 10ਵੀਂ ਤੇ ਲਾਸਟ ਸਿਲਾਈ ਬਣਾਵਾਂਗੇ ਉਲਟ ਪਾਸੇ ਤੋਂ। 10ਵੀਂ ਸਿਲਾਈ ਆਪਾਂ ਸਾਰੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਬਹੁਤ ਹੀ ਈਜ਼ੀ ਹੈ ਇਹਨੂੰ ਬਣਾਉਣਾ ਜਿਹੜਾ, ਕਿਉਂਕਿ 9ਵੀਂ ਸਿਲਾਈ ਤੇ ਆਪਾਂ ਬਾਰਡਰ ਦੀ ਸ਼ੇਪ ਦੇਣੀ ਹੁੰਦੀ ਹੈ, ਬਾਕੀ ਸਿਲਾਈਆਂ ਤਾਂ ਆਪਣੀਆਂ ਸਿੰਪਲ ਹੀ ਹੁੰਦੀਆਂ। ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। 10 ਸਿਲਾਈਆਂ 'ਚ ਆਪਣਾ ਕਟਾਂ ਵਾਲਾ ਜਿਹੜਾ ਇਹ ਬਾਰਡਰ ਹੈ ਤਿਆਰ ਹੋ ਜਾਂਦਾ ਹੈ।
ਲਓ ਜੀ, 10 ਸਲਾਈਆਂ ਕੰਪਲੀਟ ਹੋ ਗਈਆਂ। ਤਾਂ ਦੇਖਦੇ ਹਾਂ ਆਪਾਂ ਜਿਹੜਾ ਬਾਰਡਰ ਆਪਣਾ ਇਸ ਤਰ੍ਹਾਂ ਬਣ ਕੇ ਆ ਜਾਂਦਾ ਹੈ। ਤੁਹਾਨੂੰ ਜਿਹੜਾ ਇਹ ਬਾਰਡਰ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਹੁਣ ਅੱਗੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦੀ, ਜਿਹੜਾ ਆਪਾਂ ਡਿਜ਼ਾਈਨ ਕੋਈ ਵੀ ਆਪਾਂ ਪ੍ਰੋਜੈਕਟ ਸ਼ੁਰੂ ਕਰਨਾ, ਹੁਣ ਆਪਾਂ ਜਿਹੜਾ ਪ੍ਰੋਜੈਕਟ ਆ ਸ਼ੁਰੂ ਕਰ ਸਕਦੇ ਹਾਂ। ਆਪਣਾ ਬਾਰਡਰ ਬਣ ਗਿਆ ਇਸ ਤਰ੍ਹਾਂ। ਸਿੱਧੀਆਂ ਸਲਾਈਆਂ ਦਾ ਬਣਾਓ, ਚਾਹੇ ਤੁਸੀਂ ਕੋਈ ਡਿਜ਼ਾਈਨ ਉੱਪਰ ਸ਼ੁਰੂ ਕਰੋ, ਤਾਂ ਇਸ ਤਰ੍ਹਾਂ ਆਪਾਂ ਅੱਗੇ ਸ਼ੁਰੂ ਕਰ ਲੈਣਾ। Thank you.